ਹੈਲੋ, ਸਤਿ ਸ਼੍ਰੀ ਅਕਾਲ ਜੀ, welcome my vlog, thank you. ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਜਿੱਦਾਂ। ਤੇ ਮੈਂ ਤੁਹਾਨੂੰ ਗ੍ਰਿਸਟ ਮਿੱਲ ਦਿਖਾਲਣ ਆਈ ਹਾਂ ਜਿੱਦਾਂ ਦਾ, ਇੱਥੇ ਦਾ ਮੈਂ ਟੂਰ ਕਰਨ ਲੱਗੀ ਹਾਂ ਜਿੱਦਾਂ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਲਦੇ ਆ। ਆਓ ਦੇਖੋ ਜਰਾ।
ਓਕੇ, ਸੋ ਪਹਿਲਾਂ ਤੁਹਾਨੂੰ ਆ ਹਿਸਟਰੀ ਦਿਖਾਉਣੇ ਆ ਕੀ ਵੀ ਹੈ। ਸੋ ਆ the grist mill at Keremeos, BC. ਸੋ ਇਹ ਜਿੱਦਾਂ ਆ ਕੋਟ ਥੋੜਾ ਵੇਖਿਆ ਆ ਤੁਸੀਂ, ਜਿੱਦਾਂ ਇਹ the building of a flouring mill by Mr. Price led to the raising of wheat by the Indians as well as by the white settlers, and then was realized for the first time the wonderful productiveness of the soil. So ਇੱਥੇ ਲਈ reminiscences of Henry Nicholson in 1905. So it founded Barrington Price in 1887. This mill represents the early days of European settlement in this region. So basically, ਇਹਨੇ ਲੱਭਿਆ ਨਹੀਂ, ਇਹਨੇ ਇਹ ਮਿਲ represent ਕਰਦਾ early day European settlement ਦਾ। ਸੋ ਆ ਜਿੱਦਾਂ ਤੁਹਾਨੂੰ ਦਿਖਾ ਦੇਣੇ ਫੋਟੋ ਲੱਗੀ, ਕਿੰਨਾ ਇਹ ਸੋਹਣਾ ਲੱਗਦਾ ਸਾਰਾ ਜਿੱਦਾਂ।
ਸੋ ਬਿਊਟੀਫੁਲ ਆ, ਤੁਸੀਂ ਵੀ ਦੇਖਣ ਆਓ ਜਿੱਦਾਂ।
ਆਹ ਫੁੱਲ ਵੀ ਤੁਹਾਨੂੰ ਦਿਖਾ ਦਿੰਦੇ।
ਦਿਖਾ ਲਓ ਜਿੱਦਾਂ ਆਹ ਚੀਜ਼ਾਂ ਆ, ਜਿੱਦਾਂ ਪਹਿਲੇ ਟਾਈਮ ਦੇ ਵਿੱਚ ਜਿੱਦਾਂ ਚੇਨ ਦੇ ਨਾਲ ਜਿੱਦਾਂ ਲਾ ਲਾ ਉਹ ਮਿੱਟੀ ਪੱਟਣ ਵਾਲਾ ਜੋ ਵੀ ਹੁੰਦਾ ਸੀਗਾ ਜਿੱਦਾਂ, ਉਹ ਜਿੱਦਾਂ ਚੀਜ਼ਾਂ ਹੈਗੀਆਂ ਜਿੱਦਾਂ।
ਬਹੁਤ ਪੁਰਾਣਾ ਆ, ਦੇਖੋ ਕਿੱਦਾਂ ਕਿੰਨਾ, ਮੈਂ ਤੁਹਾਨੂੰ ਦਿਖਾਉਣੀ ਕਿੰਨਾ ਪੁਰਾਣਾ।
ਇਹ ਬਹੁਤ ਸਮੇਂ ਪੁਰਾਣੀ ਦੀਆਂ ਚੀਜ਼ਾਂ ਆ।
ਯਾ।
ਆਹ ਜਿੱਦਾਂ ਹੁਣ ਫਾਲੀਆਂ ਫੂਲੀਆਂ ਹੁੰਦੀਆਂ ਸੀ, ਆ ਟਰੈਕਟਰਾਂ ਦੇ ਮਗਰ ਜਿੱਦਾਂ ਪਾਉਂਦੇ ਸੀਗੇ, ਜਿੱਦਾਂ ਟਰੈਕਟਰ ਹੁੰਦੇ ਸੀਗੇ, ਟਰੈਕਟਰ ਦੇ ਮਗਰ ਛੋਟੀਆਂ ਫਾਲੀਆਂ ਜਿਹੜੀਆਂ ਪਾਉਂਦੇ ਹੁੰਦੇ ਸੀਗੇ, ਉਹ ਆ ਜਿੱਦਾਂ।
ਯਾ।
ਤੇ ਐਂਡ ਹਲ ਵੀ ਆ ਇੱਥੇ ਜਿੱਦਾਂ। ਆ ਜਿੱਦਾਂ ਹਲ ਵਾ ਜਿੱਦਾਂ ਇਹ।
ਯਾ।
ਤੇ ਇਹ ਜਿੱਦਾਂ ਪਹਿਲਾਂ ਪੁਰਾਣੇ ਸਮੇਂ ਦੇ ਨਾਲ ਚੇਨਾਂ ਦੇ ਨਾਲ ਇਦਾਂ ਖਿੱਚ ਖੁੱਚ ਕੇ ਚਲਾਉਂਦੇ ਸੀਗੇ, ਜਿੱਦਾਂ ਕੋਈ ਚੀਜ਼ ਨਹੀਂ ਹੁੰਦੀ ਸੀਗੀ ਜਿੱਦਾਂ ਹਨਾ, ਤਾਂ ਇਹਦੇ ਨਾਲ ਇਹਨੂੰ ਕਨੈਕਟ ਕਰਦੇ ਸੀਗੇ ਜਿੱਦਾਂ।
ਆ ਦੋਨੇ?
ਦੋਨੇ ਇਹਨਾਂ ਨੂੰ ਕਨੈਕਟ ਕਰਕੇ ਫਿਰ ਇਦਾਂ ਚਲਾਉਂਦੇ ਸੀਗੇ।
ਓਕੇ, ਠੀਕ ਆ।
ਯਾ, ਤੇ ਤੁਹਾਨੂੰ ਹੁਣ ਇੱਧਰ ਦਿਖਾਲਦੇ ਆ ਜਿੱਦਾਂ, ਇੱਥੇ ਫਲਾਵਰ ਵੀ ਬਹੁਤ ਵਧੀਆ ਲਾਏ ਆ ਨੇ।
ਯਾ। ਕਾਹਦੇ ਨਾਲ ਨਾਲ ਗ੍ਰਿਸਟ ਮਿਲ ਐਂਡ ਗਾਰਡਨਸ ਵੀ ਆ ਜਿੱਦਾਂ।
ਯਾ, ਤੇ ਤੁਹਾਨੂੰ ਇੱਕ ਆਹ ਚੀਜ਼ ਦਿਖਾਲਦੇ ਆ ਜਿੱਦਾਂ, ਆਹ ਉਦੋਂ ਦੇ ਸਮੇਂ ਦਾ, ਪੁਰਾਣੇ ਸਮੇਂ ਦਾ ਜਿੱਦਾਂ ਟਰੈਕਟਰ ਦੇਖੋ।
ਯਾ।
ਕਿੱਦਾਂ ਸੀਗਾ, ਕਿੱਦਾਂ ਨਹੀਂ, ਕੁਛ ਨਹੀਂ ਲੱਗਾ, ਸਿਰਫ ਦੇਖੋ ਮੂਹਰੇ ਉਦਾਂ ਹੀ ਜਿੱਦਾਂ ਇੰਜਣ ਹੀ ਫਿੱਟ ਕੀਤਾ ਤਾਂ ਇਦਾਂ ਲੋਹੇ ਦੇ ਉੱਤੇ ਇਦਾਂ ਇਦਾਂ ਸੀਗਾ ਇਹ ਟਰੈਕਟਰ ਜਿੱਦਾਂ।
ਨਾਲੇ ਸੀਟ ਵੀ ਉਹ ਇਹਦੀ ਆ।
ਉਦਾਂ ਹੀ ਹੁਣ ਉਹ ਸੀਟ ਜਿੱਦਾਂ ਖਰਾਬ ਹੋ ਗਈ ਹੋਊ ਜਾਂ ਕਿੱਦਾਂ, ਪਰ ਫਿਰ ਬਾਹਰ ਪਈਆਂ ਨਾ ਚੀਜ਼ਾਂ ਜਿੱਦਾਂ।
ਯਾ।
ਤੇ ਤਾਂ ਕਰਕੇ ਆਹ ਜਿੱਦਾਂ ਸੀਗਾ ਇਹ ਜਿਹੜਾ
ਸ਼ਾਇਦ ਇਹ ਗੱਡੀ ਜਿਹੀ ਹੋਊਗੀ ਮੇਬੀ।
ਨਹੀਂ ਨਹੀਂ, ਇਹ ਜਿੱਦਾਂ ਹੁੰਦਾ ਸੀਗਾ, ਉੱਤੇ ਲਿਖਿਆ ਹੈ ਜਿੱਦਾਂ ਇਹ
ਆ ਉੱਤੇ ਲਿਖਿਆ ਆ M Moody's and Sons Co and then
ਥੋੜਾ ਜਿੱਦਾਂ ਦੀਦਾ ਨੀਗਾ ਜਿੱਦਾਂ।
Terprani Co, ਏਦਾਂ ਕੁਛ ਆ।
ਜਾਂ ਇਹ ਵੀ ਪੁਰਾਣੇ ਸਮੇਂ ਦਾ ਜਿੱਦਾਂ ਗੱਡਾ ਕਹਿ ਦਿੰਦੇ ਸੀ, ਕੁਛ ਕਹਿ ਦਿੰਦੇ ਸੀਗੇ ਜਿੱਦਾਂ ਪਹਿਲੇ।
ਫਾਰਮ ਲਈ ਸ਼ਾਇਦ ਯੂਜ਼ ਹੁੰਦਾ ਹੋਊਗਾ।
ਜਾਂ ਲੱਕੜੀ ਦਾ ਹੀ ਆ, ਦੇਖ ਲਓ ਸਾਰਾ।
ਯਾ।
ਜਿੱਦਾਂ ਲੱਕੜੀ ਦੇ ਉੱਤੇ ਲੋਹਾ ਫਿੱਟ ਕੀਤਾ ਹੈ, ਹੁਣ ਜਿੱਦਾਂ ਬਾਹਰ ਪਿਆ ਕਰਕੇ ਕਾਫੀ ਮੀਂਹ ਮੂੰਹ ਦੇ ਨਾਲ ਖਰਾਬ ਹੁੰਦਾ। ਤੇ ਹੁਣ ਇੱਕ ਤੁਹਾਨੂੰ ਇੱਕ ਚੀਜ਼ ਇਹ ਦਿਖਾ ਸਕਦੇ ਆ ਕਿ ਜਿੱਦਾਂ ਆਹ ਜਿਹੜੀ ਚੱਕੀ ਹੁੰਦੀ ਸੀਗੀ, ਆਹ ਜਿੱਦਾਂ ਲੱਕੜ ਦੀ ਚੱਕੀ ਆ, ਇਹ ਤੁਹਾਨੂੰ ਚੀਜ਼ ਬਹੁਤ ਇੰਪੋਰਟੈਂਟ ਆ, ਮੈਂ ਤੁਹਾਨੂੰ ਦਿਖਾ ਲੈਣੀ ਸੀ ਆਈ। ਜਿੱਦਾਂ ਇਹਦੇ ਉੱਤੋਂ ਦੀ ਜਿੱਦਾਂ ਦਾਣੇ ਆਪਣੇ ਪਾ ਕੇ ਤਾਂ ਕਿੱਦਾਂ ਕਰਦੇ ਹੋਣਗੇ। ਜਿੱਦਾਂ ਇਹ ਆ ਜਿੱਦਾਂ ਜਵਾਰ ਦੇ ਦਾਣੇ ਵਾਲੀ ਮਸ਼ੀਨ, ਜਿੱਦਾਂ ਇਹ ਜਿੱਦਾਂ ਲੱਕੜ ਦੀ ਹੁੰਦੀ ਸੀਗੀ ਜਿੱਦਾਂ।
ਯਾ, ਕਿੱਦਾਂ ਨਾਲੇ ਲੱਕੜ ਹੀ ਨਹੀਂ, ਰਾਈਟ?
ਕਿੱਦਾਂ ਕਰਦੇ ਤਾਂ ਲੱਕੜ ਦੀ ਸੀਗੀ ਤਾਂ ਥੱਲਿਓਂ ਦੇ ਇਹਦਾ ਦਾਣੇ ਨਿਕਲਦੇ ਸੀਗੇ ਜਿੱਦਾਂ, ਹਨਾ?
ਯਾ।
ਤੇ ਇਹ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਇਹਨਾਂ ਨੇ ਸਾਂਭੀਆਂ ਹੋਈਆਂ ਆ ਜਿੱਦਾਂ, ਹਨਾ?
ਹਿਸਟਰੀ ਰੱਖੀ ਆ ਸਾਂਭ ਕੇ।
ਜਿੱਦਾਂ ਇਹਨਾਂ ਨੇ ਬਹੁਤ ਪੁਰਾਣੀ ਜਿੱਦਾਂ ਸਾਂਭ ਕੇ ਰੱਖੀ ਹੋਈ ਆ।
ਯਾ।
ਜਿੱਦਾਂ ਤੇ ਤਾਂ ਕਰਕੇ ਜਿੱਦਾਂ ਪੁਰਾਣੀਆਂ ਚੀਜ਼ਾਂ ਜਿੱਦਾਂ ਹਨਾ ਸਾਰੀਆਂ ਸਾਂਭ ਕੇ ਰੱਖੀਆਂ। ਤੇ ਇੱਧਰ ਨੂੰ ਆਪਾਂ ਜਾ ਸਕਦੇ ਹਾਂ ਕਿ ਨਹੀਂ?
ਨਹੀਂ, ਇੱਧਰ ਸਟਾਫ ਐਂਟਰੈਂਸ ਆ, ਇੱਧਰ ਸਟਾਫ ਵਾਲਿਆਂ ਦਾ ਆ।
ਓਕੇ, ਇਹਦੇ ਬੈਕ ਤੇ ਤੁਹਾਨੂੰ ਦਿਖਾ ਦਿੰਦੇ ਬਾਅਦ ਵਿੱਚ। ਇਹਦੇ ਬੈਕ ਤੇ ਪਾਣੀ ਵੀ ਚੱਲਦਾ ਆ ਲੱਗ ਜਿੱਦਾਂ, ਹਨਾ?
ਯਾ, ਮੈਂ ਤੁਹਾਨੂੰ ਜ਼ੂਮ ਇਨ ਥੋੜਾ, ਉਹ ਦੇਖੋ, ਤੁਸੀਂ ਦੇਖ ਸਕਦੇ ਪਾਣੀ ਥੋੜਾ ਜਿਹਾ ਚੱਲਦਾ।
ਤੇ ਹੁਣ ਮੈਂ ਤੁਹਾਨੂੰ ਇਨਸਾਈਡ ਲੈ ਜਾਂਦੀ ਆ, ਜਿੱਦਾਂ ਦਿਖਾ ਦਿੰਦੇ ਕਿ ਕਿੱਦਾਂ ਹੈਗਾ, ਕਿੱਦਾਂ ਪੁਰਾਣੀਆਂ ਚੀਜ਼ਾਂ ਇੱਥੇ ਹੈਗੀਆਂ।
ਕਿੰਨਾ ਸੋਹਣਾ ਸਾਰਾ ਕੁਝ ਲੱਗਦਾ ਆ।
ਤੇ ਬਿਊਟੀਫੁਲ ਆ ਜਿੱਦਾਂ।
ਹੈਗੀ ਉਹ ਤਾਂ ਪੁਰਾਣੀ ਬਿਲਡਿੰਗ, ਇਹ ਵੀ ਲੱਕੜ ਦੀ, ਤੁਸੀਂ ਆਹ ਦੇਖੋ
ਤੇ
ਲੱਕੜ ਦੀ, ਬਟ
ਆ ਜਿੱਦਾਂ ਇਹਨਾਂ ਨੇ ਇੱਦਾਂ ਬੈਠਣ ਨੂੰ ਇੱਥੇ ਇਹ ਗ੍ਰਿਪਸ ਲੱਗੇ ਆ ਤੇ ਆ ਜਿੱਦਾਂ ਆਹ ਜੋ ਵੀ ਲਿਖਿਆ ਦੱਸ ਦੋ।
ਇਹ ਫਿਰ ਜਿੱਦਾਂ ਹੈਗਾ, thank you ਕਿ ਸਪੋਰਟ ਕੀਤੀ ਇਹਦੇ ਨੇ। ਅਸੀਂ ਫਰੰਟ ਹੁਣ ਡੈਸਕ ਤੇ ਐਂਟਰ ਕਰਨ ਨੂੰ, ਸਾਈਟ ਨੂੰ ਤੁਹਾਨੂੰ ਸ਼ੋਅ ਕਰਨ ਨੂੰ, ਐਕਸਪਲੋਰ ਅਸੀਂ ਵੀ ਕਰੂੰਗੇ।
ਓਕੇ।
ਆਹ ਫੁੱਲ ਬਹੁਤ ਸੋਹਣੇ ਲੱਗਦੇ, ਦੇਖੋ ਤੁਸੀਂ।
ਹੁਣ ਮੈਂ ਨਾ ਪਾਣੀ ਦੇ ਵਿੱਚ ਬੈਠੀ ਆ, ਪਾਣੀ ਦਾ ਨਜ਼ਾਰਾ ਦੇਖੋ ਕਿੰਨਾ ਵਧੀਆ ਆ।
ਆਹ ਦੇਖੋ ਕਿੰਨਾ ਏਦਾਂ ਲੱਗਦਾ ਜਿਵੇਂ ਸਟੀਮ ਜਿਹੀ ਹੁੰਦੀ ਜਿੱਦਾਂ।
ਨਹੀਂ, ਤੇ ਪਾਣੀ ਜਿਹੜਾ ਕਲੀਨ ਬਹੁਤ ਆ ਤੇ ਮੈਂ ਹੁਣ ਪਾਣੀ 'ਚ ਬੈਠ ਕੇ ਜਿੱਦਾਂ ਤਾਂ ਠੰਡਾ ਲੱਗਦਾ ਆ। ਗਰਮੀ ਬਹੁਤ ਜ਼ਿਆਦਾ ਸੀ ਜਿੱਦਾਂ, ਹਨਾ।
ਨਹਾ ਹੀ ਲਿਓ, ਮੈਂ ਤਾਂ ਕਹਿੰਦੀ।
ਤੇ ਏਦਾਂ ਨਿਆਣਿਆਂ ਨੂੰ ਲੈ ਕੇ ਆਓ ਤਾਂ ਪਾਣੀ ਠੰਡਾ ਬਹੁਤ ਵਧੀਆ ਆ ਜਿੱਦਾਂ। ਤਾਂ ਕਰਕੇ ਮੈਂ ਕਿਹਾ ਤੁਹਾਨੂੰ ਪਾਣੀ ਦਾ ਨਜ਼ਾਰਾ ਦਿਖਾਵਾਂ, ਪਾਣੀ ਬਹੁਤ ਵਧੀਆ ਗ੍ਰਿਸਟ ਮਿਲ 'ਚ, ਹਨਾ।
ਯਾ।
ਤੇ ਤਾਂ ਕਰਕੇ ਇਹ ਗ੍ਰਿਸਟ ਮਿਲ ਦੇ ਵਿੱਚ ਹੀ ਪਾਣੀ ਆ ਨਾਲ।
ਹਾਂਜੀ, ਨਾਲ ਹੀ ਤੁਸੀਂ ਆਓਗੇ, ਨਾਲ ਹੀ ਰਿਵਰ ਇੱਕ ਪਾਣੀ ਦੀ ਚੱਲਦੀ ਪਈ ਹੋਈ ਆ। ਸੋਹਣਾ ਬਹੁਤ ਜ਼ਿਆਦਾ ਪਾਣੀ ਲੱਗਦਾ, ਜਿੱਦਾਂ ਹੌਟ ਟੱਬ 'ਚ ਜਿੱਦਾਂ ਜਾਂਦੇ ਨਹੀਂ, ਉਹਨੂੰ ਇਦਾਂ ਪਾਇਆ ਹੁੰਦਾ ਕੈਮੀਕਲ ਕਲੋਰੀਨ ਮੇਰੇ ਹਿਸਾਬ ਨਾਲ, ਉਹ ਇਦਾਂ ਦੇਖੋ ਲੱਗਦਾ ਆ, ਹੌਟ ਸਪਰਿੰਗ ਵਾਂਗੂ ਹੀ ਲੱਗਦਾ ਜਿੱਦਾਂ।
ਬਹੁਤ ਜ਼ਿਆਦਾ ਵਧੀਆ ਆ ਜਿੱਦਾਂ ਬੁਲਬੁਲ ਪਾਣੀ ਕਰਦਾ।
ਬਟ ਠੰਡਾ ਪਾਣੀ ਆ।
ਠੰਡਾ ਪਾਣੀ ਆ ਤਾਂ ਐਂਡ ਕਲੀਨ ਵਾਟਰ ਆ।
Because ਬਾਰ ਬਾਰ ਵਗੀ ਜਾਂਦਾ ਆ।
ਏਦਾਂ ਚੱਲਦਾ ਪਾਣੀ ਆ, ਕਿੰਨਾ ਸੋਹਣਾ ਆ।
ਨਾ, wow, it's so beautiful ਲੱਗਦਾ ਆ।
ਯਾ, ਓਕੇ। ਆ ਨਿੱਕਾ ਜਿਹਾ ਬ੍ਰਿਜ ਆ, ਜਿੱਦਾਂ ਪਹਿਲੇ ਸਮੇਂ ਦਾ ਬਣਿਆ ਆ, ਪਹਿਲੇ ਸੀ ਜਿੱਦਾਂ, ਤੇ ਇਹਦੇ ਉੱਤੋਂ ਦੀ ਹੁਣ ਆਪਾਂ ਲੰਘ ਨਹੀਂ ਸਕਦੇ, ਜਿੱਦਾਂ ਉਹਨਾਂ ਨੇ ਜਾਂ ਬੰਦ ਕੀਤਾ, ਥੋੜਾ ਵਿੱਚੋਂ ਖਰਾਬ ਹੋ ਗਿਆ ਹੈ ਜਿੱਦਾਂ।
ਡੇਂਜਰਸ ਆ ਜਿੱਦਾਂ।
ਤੇ ਇਹ ਜਿੱਦਾਂ ਦੇਖੋ, ਪਹਿਲੇ ਸਮੇਂ ਦੇ ਵਿੱਚ ਬਣਿਆ ਸੀਗਾ ਕਿ ਲੋਕੀ ਲੰਘ ਕੇ ਉੱਧਰ ਦੂਜੀ ਸਾਈਡ ਵੀ ਜਾਂਦੇ ਸੀਗੇ ਤੇ ਇੱਧਰਲੀ ਸਾਈਡ ਵੀ ਆਉਂਦੇ ਸੀਗੇ, ਹਨਾ?
ਯਾ।
ਤੇ ਨਾਲੇ ਦੇਖੋ ਇਹਦੇ ਥੱਲਿਓਂ ਦੀ ਆ ਤੁਹਾਨੂੰ ਮੈਂ ਪਾਣੀ ਸ਼ੋਅ ਕਰਦੀ ਆ ਜਿੱਦਾਂ ਥੱਲਿਓਂ ਦੀ ਦੇਖੋ ਪਾਣੀ ਇੱਥੋਂ ਦੀ ਉੱਤੋਂ ਦੀ ਲੰਘਦਾ, ਪਰ ਉੱਧਰ ਹੁਣ ਸਾਨੂੰ ਜਾਣ ਨਹੀਂ ਦਿੰਦੇ, ਜਿੱਦਾਂ ਉਹਨਾਂ ਨੇ ਬਿਲਕੁਲ ਪੱਕੀ ਤਰ੍ਹਾਂ ਬੰਦ ਕੀਤਾ ਹੈ।
ਪਰ ਬੰਦਾ ਡਿੱਗ ਸਕਦਾ ਜਿੱਦਾਂ।
ਤਾਂ ਡਿੱਗਣਾ ਤਾਂ ਉੱਦਾਂ ਕੁਛ ਏਦਾਂ ਤੁਸੀਂ ਤੁਰ ਵਿੱਚ ਪਾਣੀ ਦੇ ਵਿੱਚ ਬਹਿ ਸਕਦੇ ਆ, ਕੋਈ ਪਾਣੀ ਬਹੁਤ ਡੂੰਘਾ ਨੀ ਗਾ।
ਪੈਰ ਆਪਣੇ ਰੱਖ ਸਕਦੇ ਵਿੱਚ।
ਵਿੱਚ ਤੁਸੀਂ ਬਹਿ ਸਕਦੇ ਆ ਆਪਣਾ ਜਿੱਦਾਂ ਉੱਦਾਂ ਹੀ, ਹਨਾ, ਠੰਡਾ ਗਾ, ਠੰਡਾ ਆ ਜਿੱਦਾਂ, ਹਨਾ। ਤੇ ਉਹ ਅੱਗੇ ਏਦਾਂ ਸੀਗਾ ਵੀ ਦੂਜੀ ਸਾਈਡ ਨੂੰ ਜਾਣੇ ਨੂੰ ਇਹ ਪੁਲ ਹੁੰਦਾ ਸੀਗਾ ਜਿੱਦਾਂ, ਤੇ ਤਾਂ ਕਰਕੇ ਉੱਧਰ ਨੂੰ ਲੋਕੀ ਲੰਘ ਜਾਂਦੇ ਸੀ, ਇੱਧਰ ਆ ਜਾਣਾ, ਉਹ ਪਰਲੀ ਸਾਈਡ ਬਹਿ ਜਾਣਾ, ਦੋਨੇ ਸਾਈਡਾਂ ਤੇ ਬਹਿ ਸਕਦੇ ਸੀ।
ਕਨੈਕਟਡ ਸੀ ਦੋਨੇ ਸਾਈਡਾਂ ਨਾਲ।
ਇੰਨਾ ਹੀ ਪਾਣੀ ਦੇਖੋ, ਇੱਕ ਇਹ ਗੱਲ ਆ ਖੂਬਸੂਰਤ, ਇੰਨਾ ਹੀ ਪਾਣੀ ਰਹਿੰਦਾ, ਇੱਥੇ ਤੱਕ ਹੀ ਪਾਣੀ ਰਹਿੰਦਾ, ਉੱਪਰ ਨਹੀਂ ਜਾਂਦਾ ਪਾਣੀ ਕਦੀ ਵੀ।
ਜਿੱਦਾਂ ਆਮ ਲੇਕਾਂ ਉੱਤੇ ਚੱਲ ਜਾਂਦਾ, ਇੱਥੇ ਨਹੀਂ।
ਚੱਲ ਜਾਂਦਾ, ਇੱਥੇ ਕਦੀ ਪਾਣੀ ਕਦੀ ਉੱਪਰ ਨਹੀਂ ਕਦੀ ਗਿਆ। ਕਹਿੰਦੇ ਆ ਤਾਂ ਅਸੀਂ ਪੁੱਛਿਆ ਕਿ ਆਹ ਪੁਲ ਦੇ ਉੱਪਰ ਦੀ ਕਦੀ ਪਾਣੀ ਨਹੀਂ ਗਿਆ, ਇਹਦੇ ਪੁਲ ਦੇ ਉੱਤੋਂ ਦੀ ਕਦੀ ਵੀ ਲੰਘਿਆ। ਜਿੱਦਾਂ ਥੱਲੇ ਹੀ ਰਹਿੰਦਾ ਆ ਜਿੱਦਾਂ ਪਾਣੀ, ਆਲ ਦਾ ਟਾਈਮ ਏਦਾਂ ਪਾਣੀ ਚੱਲਦਾ ਹੀ ਰਹਿੰਦਾ ਆ ਜਿੱਦਾਂ।
ਯਾ।
ਤੇ ਦੇਖੋ ਕਿੰਨਾ ਖੂਬਸੂਰਤ ਜਿੱਦਾਂ ਹੈਗਾ ਆ, ਤੇ ਤੁਸੀਂ ਵੀ ਦੇਖਣ ਆਓ ਜਿੱਦਾਂ ਤੇ ਇੰਜੋਏ ਕਰੋ ਜਿੱਦਾਂ, ਹਨਾ। ਤੇ ਇਹ ਗ੍ਰਿਸਟ ਮਿਲ ਦਾ ਹੀ ਆ, ਪਾਣੀ ਨਾਲ ਹੀ ਉਹਦੇ ਵਗਦਾ ਜਿੱਦਾਂ ਚੱਲਦਾ ਆ।
ਯਾ।
ਹਨਾ?
ਫੈਂਟੈਸਟਿਕ ਬਹੁਤ ਲੱਗਦਾ ਦੇਖਣ ਨੂੰ।
ਆ ਤੁਹਾਨੂੰ ਸਾਈਡਾਂ ਦਿਖਾਲਦੇ ਆ ਜਿੱਦਾਂ ਲੋਕਾਂ ਨੇ, ਦੇਖੋ ਇੱਥੇ ਆਪਣੇ ਤੁਸੀਂ ਟੈਂਟ ਵਗੈਰਾ ਲਾ ਕੇ ਤੁਸੀਂ ਬੈਠ ਸਕਦੇ ਆ ਜਿੱਦਾਂ, ਹਨਾ, ਕਿਉਂਕਿ ਸਾਰੇ ਆਪਣੇ ਲਾਈਕ ਕਰਦੇ ਹੈਗੇ ਆ ਵੀ ਥੋੜਾ ਜਿੱਦਾਂ ਬੈਠਣ ਬੂਠਣ ਨੂੰ ਜਿੱਦਾਂ, ਕਿਉਂਕਿ ਮਾਊਂਟੇਨ ਨਾਲ ਲਾਗੇ ਸਾਰਾ ਕੁਛ ਜਿੱਦਾਂ ਪਾਣੀ ਚੱਲਦਾ ਆ, ਹੋਰ ਚੀਜ਼ਾਂ, ਹਨਾ, ਜਿੱਦਾਂ ਲੋਕੀ ਤੇ
ਲੋਕੀ ਫਿਰ ਇੱਥੇ ਲਾਈਕ ਵੀ ਬਹੁਤ ਕਰਦੇ ਟਰੈਵਲ ਕਰਨਾ, ਫਰੂਟ ਕੈਪੀਟਲ ਇੱਥੇ ਕਰਕੇ।
ਇੱਥੇ ਸਾਰੇ ਆ ਟੇਬਲ ਟੂਬਲ ਲੱਗੇ ਹੋਏ ਆ, ਸਾਰਾ ਕੁਛ ਖਾਣੇ ਨੂੰ ਜਿੱਦਾਂ ਇੱਥੇ ਜੇ ਤੁਸੀਂ ਇੱਦਾਂ ਹੁਣ ਕੁਛ ਖਾਣਾ ਹੋਵੇ ਜਾਂ ਕਿੱਦਾਂ, ਹਨਾ, ਤੇ ਜਿੱਦਾਂ ਵਧੀਆ ਲੱਗਦਾ ਆ ਜਿੱਦਾਂ ਸਾਰਾ ਉਹ ਤੱਕ ਤੁਰ ਕੇ ਜਾਣੇ ਨੂੰ, ਇੱਥੇ ਤੱਕ ਗੱਡੀਆਂ ਲੱਗੀ। ਇੱਧਰ ਆਹ ਦੱਸਦੇ ਤੁਹਾਨੂੰ ਕਿ ਆਹ ਦੇਖ ਲੋਕੀ ਇੱਦਾਂ ਕੈਂਪਿੰਗ ਕਰਦੇ ਆ ਇੱਥੇ।
ਕਿੰਨਾ ਇੰਜੋਏ ਕਰਦੇ ਅੰਬ੍ਰੇਲਾ ਲਾ ਕੇ।
ਅੰਬਰੇਲਾ ਲਾਇਆ ਇੱਥੇ, ਇੱਥੇ ਅੰਬਰੇਲਾ ਲਾ ਕੇ ਇੱਥੇ ਬੈਠ ਸਕਦੇ ਤੁਸੀਂ। ਤੇ ਉਹਨੇ ਆਹ ਦੇਖੋ ਪਾਣੀ ਉਹਨਾਂ ਨੂੰ ਕਿਹਾ ਵੀ ਜਿੱਦਾਂ ਮਰਜ਼ੀ, ਤੇ ਗਰਮੀ ਬਹੁਤ ਜ਼ਿਆਦਾ ਆ।
ਘਾਹ ਨਾ ਸੁੱਕੇ।
ਜਿੱਦਾਂ ਨਹੀਂ ਵੀ ਲੋਕੀ ਨਾਲੇ ਆਪਣਾ ਪੂਰਾ ਇੰਜੋਏ ਕਰਨ ਜੇ ਆਉਣ ਤਾਂ, ਹਨਾ, ਜਿੱਦਾਂ। ਤੇ ਤਾਂ ਕਰਕੇ ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦੇ ਆ ਜਿੱਦਾਂ ਸਭ ਤੋਂ ਬਿਊਟੀਫੁਲ ਚੀਜ਼ ਇਹ ਆ ਕਿ ਦੇਖੋ ਇੱਥੇ ਨਾ ਗ੍ਰਿਸਟ ਮਿੱਲ ਦਾ ਤਾਂ ਹੈਗਾ ਹੀ ਹੈਗਾ, ਬਟ ਪਾਣੀ ਦੇਖੋ ਕਿੰਨਾ ਸੋਹਣਾ ਆ ਜਿੱਦਾਂ।
ਆਪਾਂ ਰਿਵਰ। ਯਾ, ਕਿੱਦਾਂ ਨਾਲ ਚੱਲੀ ਜਾਂਦਾ ਦੇਖੋ, ਫਰੈਸ਼ ਫਰੈਸ਼ ਚੱਲਦਾ।
ਪੈ ਗਿਆ ਜਿੱਦਾਂ।
ਸਾਡੇ ਹੁਣ ਉੱਤੇ ਪਾਣੀ ਪੈ ਗਿਆ ਭੁਲੇਖੇ ਨਾਲ ਸਪ੍ਰਿੰਕਲਰ ਨੇ।
ਕਿੰਨਾ ਸੋਹਣਾ ਬੈਠ ਕੇ ਜਿੱਦਾਂ ਹਨਾ ਤੁਸੀਂ। ਤੇ ਤਾਂ ਕਰਕੇ ਤੁਸੀਂ ਇੱਥੇ ਦੇਖੋ ਕਿੰਨਾ ਵਧੀਆ ਨਜ਼ਾਰਾ ਹੈ ਜਿੱਦਾਂ ਹਨਾ। ਤੇ ਤੁਹਾਨੂੰ ਮੈਂ ਲਾਗੇ ਹੋ ਕੇ ਦਿਖਾ ਦਿੰਦੀ ਹਾਂ। ਤੇ ਪਾਣੀ ਫਰੈਸ਼ ਬਹੁਤ ਜ਼ਿਆਦਾ ਆਉਂਦਾ ਆ ਜਿੱਦਾਂ ਹਨਾ, ਬਹੁਤ ਠੰਡਾ ਪਾਣੀ ਆ।
ਯਾ।
ਤੇ ਕਿੰਨਾ ਬਿਊਟੀਫੁਲ ਨਜ਼ਾਰਾ ਨਾਲੇ ਤੁਸੀਂ
ਇਹਦਾ ਗੁਰ ਗੁਰ ਕਿੰਨਾ ਸੋਹਣਾ ਲੱਗਦਾ ਹੈ।
ਤੇ ਵੀ ਇਹ ਆ ਵੀ ਕਲੀਨ ਵਾਟਰ ਆ ਜਾਂਦਾ।
ਯਾ।
ਤੇ ਤਾਂ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਇੱਧਰੋਂ ਪਾਣੀ ਦਾ ਇੱਥੇ ਦੇਖਾਲ ਨਹੀਂ ਹੋਇਆ ਜਿੱਦਾਂ ਤੁਹਾਡੇ ਨਾਲ, ਤੇ ਇੱਧਰਲੀ ਸਾਈਡ ਤੋਂ ਵੀ ਦਿਖਾਉਂਦੀ ਆ ਜਿੱਦਾਂ। ਆਹ ਮੈਂ ਤੁਹਾਨੂੰ ਦਿਖਾਉਂਦੀ ਆ ਇੱਧਰੋਂ ਅੱਗੇ ਜਾ ਕੇ ਜਿੱਦਾਂ।
ਬਹੁਤ ਬਿਊਟੀਫੁਲ ਲੱਗਦਾ, ਏਦਾਂ ਚੱਲੀ ਜਾਂਦਾ ਹੈ ਜਿੱਦਾਂ।
ਤੇ ਨਾਲ ਨਾਲ ਸਾਰੇ ਪਾਣੀ ਛੋਟਾ ਜਿਹਾ ਚੱਲਦਾ ਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜਿੱਦਾਂ ਤੁਸੀਂ ਆਉਂਦੇ ਆ ਤਾਂ ਹਨਾ।
ਯਾ।
ਸਾਰੇ ਨਾਲ ਨਾਲ ਚੱਲਦਾ ਪਾਣੀ। ਆਹ ਦੇਖ ਕਿੰਨਾ ਸੋਹਣਾ ਲੱਗਦਾ। ਇੱਥੇ ਲੋਕੀ ਬੈਠ ਜਾਂਦੇ ਜਿੱਦਾਂ ਆਣ ਕੇ। ਤੇ ਆਹ ਦੇਖ, ਉਹ ਮੈਂ ਤੁਹਾਨੂੰ ਤੁਸੀਂ ਆ ਕੇ ਇੱਦਾਂ ਬੈਠ ਸਕਦੇ, ਇੱਥੇ ਪਿਕਚਰਾਂ ਕਰ ਸਕਦੇ ਆਪਣੀਆਂ, ਹਨਾ।
ਵਾਓ, ਕਿੱਦਾਂ ਰੌਕਸ ਵੀ ਦੇਖੋ। ਯਾ।
ਤੇ
ਪਾਣੀ ਇੰਨਾ ਡੂੰਘਾ ਨਹੀਂਗਾ।
ਪਾਣੀ ਇੰਨਾ ਡੀਪ ਨਹੀਂ ਗਾ ਜਿੱਦਾਂ ਹੈਗਾ। ਮੈਂ ਤੁਹਾਨੂੰ ਕਿਤੇ ਕਿਤੇ ਵਿੱਚ ਨਾ ਦੇਖੋ ਮੈਂ। ਆਹ ਮੈਂ ਤੁਹਾਨੂੰ ਦਿਖਾਉਣਾ ਸੀਗਾ ਜਿੱਦਾਂ ਕਿ ਪਾਣੀ ਦਾ ਬਹੁਤ ਨਜ਼ਾਰਾ ਆ ਜਿੱਦਾਂ ਹਨਾ। ਤੇ ਕਿੰਨਾ ਸੋਹਣਾ ਲੱਗਦਾ ਹੈ ਪਾਣੀ ਦੇ ਵਿੱਚ ਹਨਾ।
ਨਹਾ ਹੀ ਲਿਓ, ਮੈਂ ਤਾਂ ਕਹਿੰਦਾ।
ਠੰਡਾ ਬਹੁਤ ਜ਼ਿਆਦਾ ਆ।
ਕਿੰਨਾ ਕੁ ਮਜ਼ਾ ਆਉਂਦਾ।
ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੇਰੀ ਪਿਆਰ ਤੋਂ ਕੱਚਾ ਨਹੀਂ ਮੂੰਹ ਤੇ ਪਿਆਰ ਤੋਂ ਕੱਚੀ।
ਕੀ ਕਹਿੰਦੇ ਆ?
ਹੈਂ?
ਕੀ ਕਹਿੰਦੇ ਆ?
ਤੂੰ ਥੱਲੇ ਆਉਣਾ ਨੋ ਡਿੱਗ ਨਾ ਪਵੀਂ ਥੱਲੇ ਨੂੰ। ਉਹ ਉੱਪਰ ਹੀ ਆ ਸਕਦੀ ਘੁੰਮ ਕੇ ਥੱਲੇ ਆਉਣਾ ਤਾਂ ਲਾਗੇ ਮੈਂ ਬੋਲੂੰਗੀ ਪਾਣੀ ਬਾਰੇ। ਬੰਦ ਕਰ ਲੈ।
So like, where are you from?
We're from Terrace, Prince Rupert, BC.
Oh.
We live in Mexico though.
Oh.
So, but we're originally from BC.
Oh,
Yeah.
So you're staying here for tonight?
Tonight and tomorrow night.
And then going back?
Oh.
Well, sort of. We're gonna go visit some friends in Kelowna, around Vernon,
Okay.
Oh, yes.
and then we got some friends in Prince George.
Oh, wow.
And then we're going to Terrace, and then we're going to Prince Rupert.
Oh, wow.
<laughs>
Plan.
Yeah.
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 How about you guys?
Good.
We're here from local, so we're just visiting here.
Oh, okay.
Yeah.
So you live in Keremeos? Or?
Yeah.
Oh, yeah, okay.
Yeah.
Cool.
Yeah. So ਤਾਂ ਕਰਕੇ ਕਿ ਬੰਦਾ ਹੋਰ ਗੱਲਾਂ ਕਰ ਲਾ ਨਾ।
It's beautiful here.
Yeah.
So what do you like? So what's your favorite thing about the city so far?
About Keremeos? Well, like when I came here, it was all the fruit.
Yeah, the fruit, yeah.
You know, the peaches.
Peaches, Yeah, this year no peaches.
The peaches are huge. No peaches. That's what they're saying. No cherries either.
No, no cherry.
Oh, it's only in Oliver and Osoyoos.
Oh, okay.
Yeah.
Yeah.
Like, we just came back from Vancouver Island.
Oh, wow.
Oh.
And their trees were just full of cherries.
Cherry?
Yeah, 'cause the weather wasn't perfect for the peaches or cherries here.
Yeah.
That's why.
Yeah, it got really cold or something, didn't it?
Yeah,
Like later in the, yeah.
Yeah.
ਕਿਆ ਆਲ ਫੈਮਿਲੀ ਤੁਹਾਡੀ ਨਾਲ ਆ?
So you have your whole family is traveling with you?
Just my wife and I. Our kids are growing up now.
Oh, okay, yeah.
Yeah. So my one son lives in Victoria and my daughter's in Prince Rupert.
Oh, okay.
So we just saw my son and my parents are over there, and now we're gonna go and see my daughter and my wife's parents 'cause they're in Prince Rupert.
Oh, yes.
Yeah.
So we're doing the whole tour of everything.
Yeah, you should. I think you should explore all of Canada instead.
Yeah, yeah.
Yeah, explore ਕਰਨਾ ਚਾਹੀਦਾ ਜਿੱਦਾਂ ਹਨਾ। So beautiful ਵਿੱਚ।
Yeah.
It is. Yeah.
Okay, thank you so much.
<laughs> All right.
Okay.
Yeah.
Ninder, ਆ ਦੱਸ ਦੇ ਤੂੰ ਕਹਿੰਦੇ ਦੇਖ ਆਪਣਾ ਸਟੱਫ ਕਿੰਨਾ ਲਿਆਂਦਾ ਜਿੱਦਾਂ ਇੱਥੇ ਸਟੇ ਕਰਨੀ ਇਹਨੇ।
ਆਹ ਦੇਖੋ ਇਹਨਾਂ ਸਟੱਫ ਕਿੰਨਾ ਲੈ ਕੇ ਆਏ ਨੇ। ਆਹ ਦੇਖੋ ਕਿੰਨਾ ਸਟੱਫ ਲੈ ਕੇ ਸਟੇ ਕਰਨ ਲੱਗੇ ਜਿੱਦਾਂ।
ਯਾ।
ਬਹੁਤ ਹੀ ਆਹ ਟੈਂਟ ਇੱਥੇ ਬਣਾਉਂਦੇ।
ਯਾ, ਇਹ ਟੈਂਟ ਲੱਗੇ ਲਾਉਣ ਜਿੱਦਾਂ।
ਇੱਥੇ ਸਟੇ ਕਰਨੀ ਦੋ ਰਾਤਾਂ ਨੇ। ਵਧੀਆ ਕਿੰਨਾ ਲੱਗਦਾ।
ਟੂ ਨਾਈਟ ਇੱਥੇ ਰਹਿਣਾ ਚਾਹੁੰਦੇ ਆ ਜਿੱਦਾਂ।
ਯਾ, ਬਹੁਤ।
ਜਾਂ ਹੁਣ ਜਿੱਦਾਂ ਆਪਣਾ ਬਣਾਉਂਦਾ ਆ, ਜਿੱਦਾਂ ਟੈਂਟ ਲਾ ਰਿਹਾ ਆ ਤੇ ਆਹ ਉਹਨਾਂ ਦੇਖੋ ਆਪਣਾ ਸਟੱਫ ਲਿਆਂਦਾ ਜਾਂਦਾ ਇਹਦਾ ਤਾਂ ਆਹ ਦੇਖ ਕਿੰਨਾ ਸੋ track ਜਾਂ ਸਟੱਫ ਲੈ ਕੇ ਆਉਂਦੇ ਆ, ਇੱਥੇ ਲੋਕੀ ਦੇਖਣ ਵਿਜ਼ਿਟ ਕਰਦੇ ਆ।
So much ਯਾ, ਕਿ ਤੁਸੀਂ ਵੀ ਇੱਥੇ ਵਿਜ਼ਿਟ ਕਰਿਆ ਕਰੋ।
ਯਾ, ਤੇ ਤਾਂ ਕਰਕੇ ਸੋ ਮੈਂ ਤੁਹਾਨੂੰ ਹੁਣ ਇੱਥੋਂ ਮਾਊਂਟਨਾਂ ਦੀ ਦਿਖਾਲਦੀ ਆ ਜਿੱਦਾਂ ਮਾਊਂਟਨ ਦੇਖੋ ਕਿੰਨੇ ਸੋਹਣੇ ਆ ਜਿੱਦਾਂ ਸਾਰੇ, ਤਾਂ ਹੀ ਕਹਿੰਦੇ ਇੱਥੇ ਫਰੂਟ ਬਹੁਤ ਜ਼ਿਆਦਾ ਆ ਜਿੱਦਾਂ। ਤੇ ਤਾਂ ਕਰਕੇ ਤੇ ਕਿੰਨਾ ਸੋਹਣਾ ਆ, ਸੋ ਬਿਊਟੀਫੁਲ ਆ ਜਿੱਦਾਂ। ਤੇ ਤਾਂ ਕਰਕੇ ਓਕੇ, ਮੈਂ like, share, subscribe. Thank you so much. Okay, bye.